ਬੜੇ ਪੈਸੇ ਬਣਾਏ ਆ ਕਈਆਂ ਨੇ ਹੇਰਾ ਫੇਰੀਆਂ ਕਰਕੇ, ਲੋਕਾਂ ਦੇ ਨਾਲ ਧੋਖੇ ਕਰਕੇ, ਕਈਆਂ ਤੋਂ ਕੰਮ ਕਰਵਾਇਆ, ਪੈਸੇ ਨਹੀਂ ਦਿੱਤੇ, ਬਹੁਤ ਹੁੰਦਾ ਕਈ ਵਾਰੀ। ਜਾਂ ਕਈਆਂ ਦੇ ਕੰਮ ਕਰਨ ਦਾ ਲਾਰਾ ਲਾਇਆ, ਵਾਅਦਾ ਕੀਤਾ, ਉਹਨਾਂ ਦੇ ਕੰਮ ਨਹੀਂ ਕੀਤੇ, ਉਹਨਾਂ ਤੋਂ ਪੈਸੇ ਲੈ ਲਏ, ਬਾਅਦ ਵਿੱਚ ਮੁੱਕਰ ਗਏ ਜਾਂ ਉਹਨਾਂ ਦਾ ਕੰਮ ਕਰਨ ਤੋਂ ਪਿੱਛੇ ਹਟ ਗਏ। ਹੇਰਾ ਫੇਰੀਆਂ, ਚਲਾਕੀਆਂ, ਐਦਾਂ ਲੋਕ ਬਹੁਤ ਕਰਦੇ ਆ। ਉਹ ਆਪਣੇ ਆਪ ਨੂੰ ਬਹੁਤ ਫੇਰ ਕਲੇਵਰ ਸਮਝਦੇ ਆ। ਐਦਾਂ ਦੇ ਲੋਕਾਂ ਦੇ ਲਈ ਹੈ ਨਾ, ਮਹਾਰਾਜ ਨੇ ਇੱਕ ਸ਼ਲੋਕ ਲਿਖਿਆ ਹੈ Gurbani ਦੇ ਵਿੱਚ। ਉਹ ਕਹਿੰਦੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਏ। ਜਿਹੜੇ ਲੋਕ ਆਪਣੇ ਆਪ ਨੂੰ ਸਮਝਦੇ ਨਾ ਕਿ ਅਸੀਂ ਇਹਨੂੰ ਲੁੱਟ ਲਿਆ, ਇਹਨੂੰ ਮੂਰਖ ਬਣਾ ਕੇ ਇਹਦੇ ਕੋਲੋਂ ਪੈਸੇ ਲੈ ਲਏ, ਇਹਦੇ ਨਾਲ ਹੇਰਾ ਫੇਰੀ ਕਰ ਲਈ, ਜਾਂ ਅਸੀਂ ਅਮੀਰ ਬਣ ਗਏ ਬਹੁਤ ਗਲਤ ਕੰਮ ਕਰਕੇ, ਉਹਨਾਂ ਦੀ ਨੱਥ ਜਿਹੜੀ ਆ ਨਾ, ਉਹ ਖਸਮ ਦੇ ਹੱਥ ਵਿੱਚ ਆ। ਉੱਥੇ ਨਕੇਲ ਪਾਈ ਹੋਈ ਆ ਮਹਾਰਾਜ ਨੇ। ਆਪਾਂ ਕਈ ਦਫਾ ਇਸ ਸ਼ਲੋਕ ਨੂੰ ਬਹੁਤ ਆਸਾਨੀ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਮੇਰਾ ਲਿਖਿਆ ਹੈ ਦਾਣਾ ਪਾਣੀ, ਉੱਥੇ ਮੈਂ ਜਾਣਾ ਹੀ ਆ, ਉੱਥੇ ਮੈਂ ਖਾਣਾ ਹੀ ਆ। ਨਹੀਂ, ਰਿਜ਼ਕ ਨੂੰ ਢੂੰਡਣ ਦੇ ਲਈ ਜਾਣਾ ਪੈਣਾ। ਅਗਰ ਤੇਰਾ ਰਿਜ਼ਕ ਇਸ ਕੰਮ ਦੇ ਵਿੱਚ ਆ, ਢੂੰਡਣ ਦਾ ਮਤਲਬ ਹੁੰਦਾ ਤੈਨੂੰ ਸਿੱਖਣਾ ਪੈਣਾ, ਤੈਨੂੰ ਉਹ ਕੰਮ ਦੇ ਵਿੱਚ ਵੜਨਾ ਪੈਣਾ। ਅਗਰ ਤੂੰ ਦਾਣੇ ਕਮਾਉਣੇ ਆ, ਅਗਰ ਤੂੰ ਕਮਾਈ ਕਰਨੀ ਆ। ਮਾਂ-ਬਾਪ ਕਈ ਦਫਾ ਆਪਣੇ ਬੱਚਿਆਂ ਨੂੰ ਕਿਸੇ ਕੰਮ ਸਿੱਖਣ ਦੇ ਲਈ ਲਾ ਦਿੰਦੇ ਆ ਕਿ ਸਾਡਾ ਬੱਚਾ ਤਰੱਕੀ ਕਰੂਗਾ ਅਗਰ ਇਹ ਕੰਮ ਸਿੱਖ ਲਊਗਾ, ਇਲੈਕਟ੍ਰੀਸ਼ੀਅਨ ਦਾ, ਪਲੰਬਿੰਗ ਦਾ ਜਾਂ ਕਿਸੇ ਹੋਰ ਟ੍ਰੇਡ ਦਾ। ਮਾਪਿਆਂ ਨੂੰ ਪਤਾ ਕਿ ਇਹ ਬੱਚਾ ਅਗਰ ਕੰਮ ਸਿੱਖ ਲਏਗਾ, ਇਹਦੀ ਜ਼ਿੰਦਗੀ ਸੌਖੀ ਹੋ ਜਾਏਗੀ, ਇਹਦਾ ਰਿਜ਼ਕ ਕਮਾਉਣਾ ਸੌਖਾ ਹੋ ਜਾਏਗਾ। ਮਾਂ-ਬਾਪ ਨੂੰ ਪਤਾ ਵੀ ਇੱਥੇ ਦਾਣੇ ਇਹਦੇ, ਇੱਥੇ ਕਮਾਈ ਆ, ਇੱਥੇ ਪੈਸੇ ਹੈਗੇ ਆ, ਇੱਥੇ ਚਾਰ ਪੈਸੇ ਕਮਾ ਸਕਦਾ ਇਹ। ਮਾਪਿਆਂ ਨੂੰ ਪਤਾ ਹੁੰਦਾ। ਇਸ ਕਰਕੇ ਮਾਪਿਆਂ ਨੂੰ ਜੇ ਪਤਾ ਹੈ ਵੀ ਇਸ ਕੰਮ ਦੇ ਵਿੱਚ ਦਾਣੇ ਆ, ਤੇ ਮਾਪੇ ਫਿਰ ਬੱਚਿਆਂ ਨੂੰ ਭੇਜਦੇ ਆ ਵੀ ਤੈਂ ਉੱਥੋਂ ਹੀ ਕਮਾਉਣੇ ਆ, ਉਹ ਕੰਮ ਸਿੱਖ। ਇਹ ਮਤਲਬ ਆ ਅਸਲੀ ਸ਼ਲੋਕ ਦਾ। ਜਿੱਦਾਂ ਆਪਾਂ ਕੋਈ ਮੱਝ ਚਾਰਦੇ ਹੋਈਏ ਜਾਂ ਪਸ਼ੂ ਚਾਰਦੇ ਹੋਈਏ ਇੰਡੀਆ ਦੇ ਵਿੱਚ, ਤੇ ਕਈ ਦਫਾ ਰੱਸਾ ਸਾਡੇ ਹੱਥ ਵਿੱਚ ਹੁੰਦਾ। ਮੱਝ ਉਹ ਜਾਂ ਗਾਂ ਜਾਂ ਕੋਈ ਵੀ ਜਾਨਵਰ ਉਹ ਘਾਹ ਵਗੈਰਾ ਖਾ ਰਿਹਾ, ਹਰਾ ਖਾ ਰਿਹਾ। ਜਿੱਧਰ ਜਿੱਧਰ ਹਰਿਆਈ ਦਿਸਦੀ ਆ ਉਸ ਜਾਨਵਰ ਨੂੰ, ਉਹਨੇ ਉੱਧਰ ਉੱਧਰ ਜਾਈ ਜਾਣਾ ਤੇ ਮਾਲਕ ਨੇ ਵੀ ਉਹਦੇ ਨਾਲ ਨਾਲ ਜਾਈ ਜਾਣਾ। ਇਸ ਕਰਕੇ ਪਰਮਾਤਮਾ ਸਾਡਾ ਸਾਥ ਨਹੀਂ ਛੱਡਦਾ ਕਦੇ। ਪਰਮਾਤਮਾ ਨੇ ਸਾਡੀ ਨੱਥ ਹੱਥ ਵਿੱਚ ਰੱਖੀ ਹੋਈ ਆਪਣੇ। ਕਹਿੰਦੇ ਤੂੰ ਰਿਜ਼ਕ ਕਮਾ, ਤੂੰ ਕਿਰਤ ਧੱਕੇ ਦੇ। ਤੈਨੂੰ ਕਿਰਤ ਕਰਨ ਦੇ ਲਈ ਆਪ ਹੀਲਾ ਵਸੀਲਾ ਕਰਨਾ ਪੈਣਾ, ਆਪ ਤੈਨੂੰ ਹਰਾ ਲੱਭਣਾ ਪੈਣਾ, ਆਪ ਤੈਨੂੰ ਦਾਣੇ ਲੱਭਣੇ ਪੈਣੇ ਆ। ਇਹ ਤੈਨੂੰ ਵਰਕਆਊਟ ਕਰਨਾ ਪੈਣਾ ਕਿ ਇਸ ਕੰਮ ਦੇ ਵਿੱਚ ਚਾਰ ਪੈਸੇ ਆ, ਉਹ ਮੈਨੂੰ ਸਿੱਖਣਾ ਪੈਣਾ ਅਗਰ ਮੈਂ ਕਮਾਈ ਕਰਨੀ ਆ, ਅਗਰ ਮੈਂ ਕਮਾਣਾ ਹੈ ਉਹ ਦਾਣਾ।
ਬਸ ਨੱਥ ਮੈਂ ਤੇਰੀ ਫੜੀ ਹੋਈ ਆ, ਤੈਨੂੰ ਜਾਣ ਨਹੀਂ ਦੇਣਾ ਕਿਤੇ, ਤੂੰ ਮੇਰੇ ਕੰਟਰੋਲ ਦੇ ਵਿੱਚ ਆ। ਕਮਾਈ ਤੈਂ ਆਪ ਕਰਨੀ ਆ, ਰਿਜ਼ਕ ਤੈਂ ਆਪ ਲੱਭਣਾ ਆ। ਇਹਦਾ ਅਸਲੀ ਮਤਲਬ ਇਹ ਆ। ਇਹਨਾਂ ਠੱਗਾਂ ਨੂੰ ਵੀ ਸਮਝ ਲੈਣਾ ਚਾਹੀਦਾ ਜਿਹੜੇ ਠੱਗੀ ਕਰਦੇ ਨੇ ਕਿ ਜਿਹੜੀ ਨੱਥ ਹੈ ਨਾ ਤੁਹਾਡੀ, ਇਹ ਪ੍ਰਮਾਤਮਾ ਦੇ ਹੱਥ ਵਸ ਵਿੱਚ ਆ। ਇਹ ਜਦੋਂ ਮਰਜ਼ੀ ਤੁਹਾਨੂੰ ਖਿੱਚ ਕੇ ਆਪਣੇ ਕੰਟਰੋਲ 'ਚ ਕਰ ਸਕਦਾ। ਇਸ ਕਰਕੇ ਤੁਸੀਂ ਨੱਠ ਨਹੀਂ ਸਕਦੇ। ਦੱਦੈ ਦੋਸ਼ ਨਾ ਦਊਂ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਇਹ ਮਹਾਰਾਜ ਨੇ ਬਹੁਤ ਸੋਹਣਾ ਲਿਖਿਆ ਕਿ ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ। ਜੋ ਤੂੰ ਕਰਮ ਕਰਦਾ, ਉਹਦਾ ਫਲ ਤੈਨੂੰ ਮਿਲਣਾ ਹੀ ਮਿਲਣਾ ਹੈ। ਚੰਗਾ ਕਰੇਂਗਾ, ਬਹੁਤ ਖੁਸ਼ੀਆਂ, ਚੰਗਿਆਈਆਂ, ਪਾਤਸ਼ਾਹੀਆਂ, ਤੈਨੂੰ ਤਰੱਕੀਆਂ ਮਿਲਣਗੀਆਂ, ਸਕਸੈਸ ਮਿਲੂਗਾ। ਅਗਰ ਤੂੰ ਮੰਦਾ ਕਰਦਾ ਆ, ਤਾਂ ਤੈਨੂੰ ਇਹਦਾ ਜਿਹੜਾ ਭੁਗਤਾਨ ਆ, ਉਹ ਬਹੁਤ ਔਖੇ ਤਰੀਕੇ ਦੇ ਨਾਲ, ਬਹੁਤ ਔਖੇ ਤਰੀਕੇ ਦੇ ਨਾਲ ਭੁਗਤਾਉਣਾ ਪੈਣਾ। ਇਸ ਕਰਕੇ ਅਜੇ ਵੀ ਸੰਭਲ ਜਾ। ਜਿਨ੍ਹਾਂ ਦੇ ਨਾਲ ਹੇਰਾ ਫੇਰੀਆਂ ਕੀਤੀਆਂ ਆ ਜਾਂ ਜਿਨ੍ਹਾਂ ਦਾ ਪੈਸਾ ਤੂੰ ਮਾਰਿਆ ਆ, ਉਹ ਇਮਾਨਦਾਰੀ ਦੇ ਨਾਲ, ਓਨੈਸਟੀ ਦੇ ਨਾਲ ਉਹਨਾਂ ਦਾ ਪੈਸਾ ਮੋੜ ਦੇ, ਜਾਂ ਜਿਹੜੇ ਵਾਅਦੇ ਤੈਂ ਉਹਨਾਂ ਦੇ ਨਾਲ ਕੀਤੇ ਆ, ਉਹ ਵਾਅਦੇ ਪੂਰੇ ਕਰ। ਰੱਬ ਰਾਖਾ।